ਬਾਹਾਂ ਦਾ ਮਾਸ ਇਦਾਂ ਲਟਕਣ ਲੱਗ ਗਿਆ ਹੈ ਤੁਹਾਡੇ ਡੋਲਿਆਂ ਦਾ, ਸਪੈਸ਼ਲੀ ਔਰਤਾਂ ਦੇ ਵਿੱਚ ਅਗਰ ਦੇਖਿਆ ਜਾਵੇ ਮਾਸ ਇਦਾਂ ਲਟਕਣ ਲੱਗ ਜਾਂਦਾ, ਬਹੁਤ ਬੁਰਾ ਲੱਗਦਾ। ਔਰਤਾਂ ਦਾ ਸਵਾਲ ਪੁੱਛਿਆ ਜਾਂਦਾ ਵੀ ਜਦੋਂ ਅਸੀਂ ਅੱਧੀਆਂ ਬਾਹਾਂ ਦੇ ਕੱਪੜੇ ਪਾਉਂਦੇ ਹਾਂ ਜਾਂ ਸਲੀਵਲੈਸ ਕੱਪੜੇ ਪਾਉਂਦੇ ਹਾਂ, ਉਦੋਂ ਇਹ ਸਾਡਾ ਮਾਸ ਲਟਕਦਾ। ਇਸ ਦੇ ਲਈ ਸਾਨੂੰ ਕਸਰਤਾਂ ਦੱਸੋ ਵੀ ਇਹ ਮਾਸ ਬਿਲਕੁਲ ਐਂ ਚੱਕਿਆ ਜਾਵੇ, ਇਹ ਚੀਜ਼ ਬਿਲਕੁਲ ਟਾਈਟ ਹੋ ਜਾਵੇ। ਅਗਰ ਤੁਹਾਡੇ ਮਾਸ ਲਟਕ ਰਿਹਾ ਹੈ ਜਾਂ ਤੁਹਾਡੇ ਕਿਸੇ ਭੈਣ ਦੇ ਇਦਾਂ ਹੋ ਰਿਹਾ ਹੈ ਤਾਂ ਉਹਨਾਂ ਨੂੰ ਵੀਡੀਓ ਜ਼ਰੂਰ ਸਾਂਝੀ ਕਰ ਦਿਓ। ਅੱਜ ਕਸਰਤਾਂ ਦੱਸਣ ਲੱਗੇ ਹਾਂ, ਬਹੁਤ ਜਲਦੀ ਤੁਹਾਨੂੰ ਫਰਕ ਪੈਣ ਵਾਲਾ ਹੈ। ਕਿਉਂਕਿ ਹੁੰਦਾ ਕੀ ਹੈ, ਉਮਰ ਦੇ ਹਿਸਾਬ ਨਾਲ ਕਹਿ ਲਓ ਜਾਂ ਫਿਰ ਇਹ ਕਹਿ ਲਓ ਵੀ ਮਸਲ ਵੇਸਟਿੰਗ ਹੋ ਜਾਂਦੀ ਹੈ, ਪ੍ਰੈਗਨੈਂਸੀ ਤੋਂ ਬਾਅਦ ਹੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਆ ਗਈ ਆਪਣੀ ਮਸਲ, ਦਿਖ ਰਿਹਾ ਤੁਹਾਨੂੰ ਅੰਦਰ ਹੱਡੀ ਹੈ। ਮਸਲਸ ਦੇ ਉੱਪਰ ਇੱਕ ਆਪਣਾ ਫੇਸ਼ੀਆ ਹੁੰਦਾ ਜਿਹੜਾ ਆਪਣੀ ਸਾਰੀ ਸਕਿਨ ਨੂੰ ਟੋਨ ਕਰਕੇ ਰੱਖਦਾ। ਮਤਲਬ ਸਕਿਨ ਔਰ ਮਸਲਸ ਦੇ ਵਿਚਾਲੇ, ਸਕਿਨ ਆ ਉੱਪਰਲੀ ਲੇਅਰ ਆ ਗਈ, ਇਹਦੇ ਥੱਲੇ ਮਸਲਸ ਆ, ਉਹਦੇ ਵਿਚਾਲੇ ਜਿਹੜੀ ਇੱਕ ਲੇਅਰ ਆ ਉਹ ਇੱਕ ਆਪਣੀ ਸ਼ੇਪ ਨੂੰ ਮੇਨਟੇਨ ਕਰਕੇ ਰੱਖਦੀ ਹੈ, ਜਿਸ ਕਰਕੇ ਆਪਣੇ ਆਹ ਮਸਲਸ ਦਿਖਦੇ ਆ। ਔਰ ਅਗਰ ਇਹ ਆਪਣੀ ਇਲਾਸਟਿਸਿਟੀ ਛੱਡ ਦੇਵੇ ਤਾਂ ਆਪਣੇ ਮਸਲ ਵੇਸਟਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਆਪਣੇ ਮਾਸ ਇਦਾਂ ਲਟਕਣਾ ਬਹੁਤ ਬੁਰਾ ਲੱਗਦਾ ਔਰ ਲਟਕਣ ਲੱਗ ਜਾਂਦਾ ਹੈ, ਮਸਲ ਵੇਸਟਿੰਗ ਹੋ ਜਾਂਦੀ ਹੈ ਇਸ ਚੀਜ਼ ਦੀ। ਅਗਰ ਤੁਹਾਡੇ ਹੋ ਰਿਹਾ ਹੈ ਤਾਂ ਅੱਜ ਤੋਂ ਤੁਸੀਂ ਅਗਰ ਕਸਰਤਾਂ ਸ਼ੁਰੂ ਕਰ ਦੋਗੇ, ਬਹੁਤ ਜਲਦੀ ਤੁਹਾਨੂੰ ਫਰਕ ਪੈਣ ਵਾਲਾ ਹੈ। ਅੱਜ ਆਪਾਂ ਕੀ ਕੀ ਕਰਨ ਜਾ ਰਹੇ ਹਾਂ? ਆਪਾਂ ਅੱਜ ਤੁਹਾਨੂੰ ਕਸਰਤ ਦੱਸਣ ਜਾ ਰਹੇ ਹਾਂ, ਨਾਲੇ ਆਪਾਂ ਜਿਹੜਾ ਫੇਸ਼ੀਆ ਵਾ ਇਸ ਨੂੰ ਆਪਾਂ ਟ੍ਰੇਨ ਕਰਾਂਗੇ। ਇਸ ਨੂੰ ਆਪਾਂ ਕਿਵੇਂ ਟ੍ਰੇਨ ਕਰਦੇ ਹਾਂ ਬਹੁਤ ਜਲਦੀ ਤੁਹਾਨੂੰ ਦੱਸਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਵੀ ਨੇ, S Hari Singh Saran physiotherapy, doctor Gursher Singh ਔਰ ਡਾਕਟਰ ਬੇਬਾ ਸਰਾਂ, ਔਰ YouTube channel Doctor Gursher Vlogs ਤੇ ਅਗਰ ਨਵੇਂ ਹੋ ਤਾਂ ਜਰੂਰ ਸਬਸਕ੍ਰਾਈਬ ਕਰਿਓ। S Hari Singh Saran physiotherapy clinic Facebook ਤੇ ਪੇਜ ਹੈ। ਇੱਕ ਵਾਰ ਤੁਹਾਡਾ ਸਾਡੇ ਚੈਨਲ ਤੇ ਜੀ ਆਇਆਂ ਨੂੰ। ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਦੇ ਅੱਜ ਦੀਆਂ ਆਸਾਨ ਕਸਰਤਾਂ। ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਸ਼ੁਰੂ ਕਰਦੇ ਹਾਂ। ਹਰ ਕਸਰਤ ਨੂੰ ਤੁਸੀਂ ਪੰਦਰਾਂ ਪੰਦਰਾਂ ਵਾਰੀ ਕਰਨਾ। ਕਿਵੇਂ ਕਰਾਂਗੇ? ਪਹਿਲੀ ਸ਼ੋਲਡਰ ਰੋਟੇਸ਼ਨ, ਦੋਨੇ ਹੱਥ ਮੋਢਿਆਂ ਤੇ ਰੱਖ ਲੈਣੇ ਆ ਔਰ ਆਪਾਂ ਕੂਹਣੀਆਂ ਜੋੜਨ ਦੀ ਕੋਸ਼ਿਸ਼ ਕਰਨੀ। ਦੇਖੋ ਇਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਕੂਹਣੀਆਂ ਜੋੜਾਂਗੇ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
Then relax. ਪਹਿਲੀ ਕਸਰਤ ਹੋ ਗਈ, ਪੰਦਰਾਂ ਵਾਰੀ ਕੀਤਾ। ਇਸ ਦੇ ਵਿੱਚ ਆਪਾਂ ਸ਼ੋਲਡਰ ਅੱਗਿਓਂ ਪਿੱਛੇ ਨੂੰ ਲੈ ਕੇ ਆਏ ਸੀ, ਹੁਣ ਆਪਾਂ ਅੱਗਿਓਂ ਪਿੱਛੇ ਨੂੰ ਲੈ ਕੇ ਜਾਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ, ਦੋਨੋਂ ਸਾਈਡ ਕਰ। ਹੁਣ ਆਪਾਂ ਪਿੱਛੋਂ ਅੱਗੇ ਨੂੰ ਜਾਵਾਂਗੇ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਮਤਲਬ ਇੱਕ ਵਾਰੀ ਆਪਾਂ ਆਏ ਗਏ, ਦੂਜੀ ਵਾਰੀ ਆਪਾਂ ਆਏ ਆਏ। ਇਹ ਹੋ ਗਈ ਪੰਦਰਾਂ ਪੰਦਰਾਂ ਦੇ ਦੋ ਸੈੱਟ ਲਾਉਣੇ ਆ ਬਸ, ਦੁਬਾਰਾ ਰਿਪੀਟ ਨਹੀਂ ਕਰਨਾ। ਪਹਿਲੀ ਕਸਰਤ। ਦੂਜੀ ਕਸਰਤ ਆਰਮ ਟਵਿਸਟ। ਬਾਹਾਂ ਸਿੱਧੀਆਂ ਕਰ ਦੇਣੀਆਂ ਨੇ ਔਰ ਬਾਹਾਂ ਨੂੰ ਆਪਾਂ ਪੂਰੇ ਖੋਲਾਂਗੇ, ਪੂਰਾ ਅੰਦਰ। ਇੱਕ, ਦੇਖੋ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇੱਕ ਸੈੱਟ ਲਾਇਆ, ਇਸ ਦੇ ਵੀ ਤੁਸੀਂ ਇੱਕ ਸੈੱਟ ਹੀ ਲਾਉਣਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ ਜਿਸ ਦੇ ਵਿੱਚ ਆਪਾਂ ਆਰਮ ਟਵਿਸਟ ਕੀਤਾ। ਜਿਹੜੀ ਤੀਜੀ ਕਸਰਤ ਹੈ, ਇਸ ਦੇ ਲਈ ਆਪਾਂ ਨੂੰ ਚਾਹੀਦਾ ਇੱਕ ਕਿਲੋ ਦਾ ਡੰਬਲ। ਅਗਰ ਤੁਹਾਡੇ ਕੋਲ ਡੰਬਲ ਨਹੀਂ ਹੋਏਗਾ, ਤੁਸੀਂ ਕੋਈ ਵੀ ਇੱਕ ਅੱਧਾ ਕਿਲੋ ਦਾ ਕੋਈ ਵੀ ਭਾਰ ਇੱਟ ਚੱਕ ਸਕਦੇ ਹੋ। ਕਿਵੇਂ ਕਸਰਤ ਕਰਨੀ ਹੈ ਦੇਖੋ, ਇੱਕ ਕਿਲੋ ਦਾ ਡੰਬਲ ਹੈ, ਬਾਂਹ ਪਿੱਛੇ ਲੈ ਜਾਣੀ ਹੈ ਇੱਥੇ, ਦੇਖੋ ਮੁੱਠੀ ਥੱਲੇ ਨੂੰ ਆ ਧਰਤੀ ਵੱਲ ਨੂੰ, ਔਰ ਇੱਥੇ ਆਪਾਂ ਇੱਕ ਕਸਰਤ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਫਿਰ ਦੂਸਰੀ ਸਾਈਡ ਦੇਖੋ, ਫਿਰ ਉਵੇਂ ਮੁੱਠੀ ਥੱਲੇ ਨੂੰ ਆ ਇੱਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਅਗਰ ਇੱਦਾਂ ਨਹੀਂ ਹੋਏਗੀ, ਔਖੀ ਲੱਗਦੀ ਆ, ਤਾਂ ਤੁਸੀਂ ਤਾਂ ਤੁਸੀਂ ਕਿਲੋ ਦਾ ਡੰਬਲ ਜਾਂ ਤਿੰਨ ਕਿਲੋ ਦੀ ਇੱਟ ਨਾਲ ਵੀ ਇਹ ਕਰ ਸਕਦੇ ਹੋ, ਬਿਲਕੁਲ ਨਹੀਂ ਘਬਰਾਉਣਾ। ਦੇਖੋ ਆਪਣੇ ਕੋਲ ਡੰਬਲ ਹੈ, ਇੱਦਾਂ ਖੜ੍ਹ ਜਾਣਾ ਔਰ ਇੱਦਾਂ ਆਪਾਂ ਕਰਾਂਗੇ ਕਸਰਤ ਇੱਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਪੰਦਰਾਂ ਵਾਰੀ ਕਰਨਾ। ਇਸ ਦੇ ਵੀ ਤੁਸੀਂ ਪੂਰੇ ਦੋ ਸੈੱਟ ਵੀ ਲਾ ਸਕਦੇ ਹੋ, ਇੱਕ ਇੱਕ ਲਾ ਲਓਗੇ ਤਾਂ ਬਹੁਤ ਵਧੀਆ ਗੱਲ ਹੈ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਹੁਣ ਵਧਦੇ ਹਾਂ ਕਸਰਤ ਨੰਬਰ ਚਾਰ ਵੱਲ। ਇਸ ਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਆਪਣੀ ਜਿਹੜਾ ਸਕੈਪੂਲਾ ਵਾ ਇਸ ਨੂੰ ਆਪਾਂ ਹਿੱਟ ਕਰਨਾ। ਕਿਸ ਤਰ੍ਹਾਂ? ਹੱਥ ਖੋਲ੍ਹ ਲੈਣੇ ਆ ਇੱਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈ ਤੁਹਾਡੀ ਕਸਰਤ ਚਾਰ, ਜਿਸ ਦੇ ਵਿੱਚ ਆਪਾਂ ਸਕੈਪੂਲਾ, ਆ ਸਕੈਪੂਲਾ ਹੁੰਦਾ, ਇਸ ਨੂੰ ਆਪਾਂ ਜ਼ੋਰ-ਜ਼ੋਰ ਦੀ ਮਾਰਨਾ, ਦੋਨੇ ਹੱਥਾਂ ਨਾਲ ਮਾਰਨਾ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਚਾਰ। ਹੁਣ ਜਿਹੜੀ ਪੰਜਵੀਂ ਕਸਰਤ ਹੈ, ਇਸ ਦੇ ਵਿੱਚ ਆਪਾਂ ਕਰਨੇ ਆ ਸ਼ੋਲਡਰ ਸ਼ਰਗਸ। ਇਸ ਨੂੰ ਤੁਸੀਂ ਅਗਰ ਤੁਹਾਡੇ ਕੋਲ ਕਿਲੋ ਕਿਲੋ ਦੇ ਭਾਰ ਹੈ, ਇਹਦੇ ਨਾਲ ਵੀ ਕਰ ਸਕਦੇ ਹੋ, ਅਗਰ ਨਹੀਂ ਵੀ ਹੈਗੇ ਕੋਈ ਗੱਲ ਨਹੀਂ, ਤੁਸੀਂ ਸਿੱਧੇ ਖੜ ਜਾਣਾ ਏਦਾਂ, ਮੋਢੇ ਉੱਪਰ ਚੱਕਾਂਗੇ ਥੱਲੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈ ਤੁਹਾਡੀ ਸ਼ੋਲਡਰ ਸ਼ਰਗਸ, ਯਾਨੀ ਕਿ ਉਸ ਤੋਂ ਅਗਲੀ ਕਸਰਤ। ਹੁਣ ਵਧਦੇ ਹਾਂ ਛੇਵੀਂ ਕਸਰਤ ਵੱਲ। ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਟੇਢੇ ਹੋ ਜਾਵਾਂਗੇ ਔਰ ਬਾਂਹ ਨੂੰ ਸਿੱਧੀ ਲੈ ਜਾਣਾ ਟੇਢੀ ਇਸੇ ਸਾਈਡ। ਦੂਸਰੇ ਹੱਥ ਨਾਲ ਆਪਾਂ ਗੁੱਟ ਫੜ ਲੈਣਾ ਔਰ ਖਿੱਚ ਦੇਣਾ। ਇਸ ਜਗ੍ਹਾ ਤੇ ਸਟ੍ਰੈਚ ਪਏਗਾ ਟ੍ਰਾਈਸੈਪ ਮਸਲਸ ਤੇ। ਇੱਥੇ ਆਪਾਂ ਪੂਰੇ ਪੰਦਰਾਂ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਨਾਲ ਦੀ ਨਾਲ ਹੀ ਦੂਸਰੀ ਸਾਈਡ ਪੂਰੀ ਬਾਂਹ ਖਿੱਚ ਦੇਣੀ ਆ ਫੜ ਕੇ ਆਪਾਂ ਜ਼ੋਰ ਦੀ। ਇਸ ਜਗ੍ਹਾ ਤੇ ਪੂਰਾ ਖਿੱਚ ਪਏਗਾ ਥੱਲੇ ਤੱਕ। ਇੱਥੇ ਪੰਦਰਾਂ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਵੀ ਆਪਾਂ ਸਟ੍ਰੈਚ ਕਰਨਾ ਟ੍ਰਾਈਸੈਪ ਮਸਲਸ ਨੂੰ। ਇਹਨੂੰ ਕਿਵੇਂ ਕਰਾਂਗੇ? ਬਾਂਹ ਆਪਾਂ ਪਿੱਛੇ ਲੈ ਜਾਣੀ ਆ ਔਰ ਇੱਥੋਂ ਦੂਸਰੇ ਹੱਥ ਨਾਲ ਆਪਾਂ ਇਸ ਨੂੰ ਪਿੱਛੇ ਨੂੰ ਖਿੱਚਾਂਗੇ ਔਰ ਇੱਥੇ ਪੂਰੇ ਪੰਦਰਾਂ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਨਾਲ ਦੀ ਨਾਲ ਹੀ ਦੂਸਰੀ ਸਾਈਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ, ਜਿਸ ਨੂੰ ਕਿਹਾ ਜਾਂਦਾ ਹੈ ਆਰਮ ਸਟ੍ਰੈਚ। ਆਪਾਂ ਦੋ ਤਰ੍ਹਾਂ ਦੇ ਤੁਹਾਨੂੰ ਕਰਕੇ ਦਿਖਾਏ ਨੇ। ਹੁਣ ਉਸ ਤੋਂ ਬਾਅਦ ਫਿਰ ਆਪਾਂ ਚੈਸਟ ਨੂੰ ਸਟ੍ਰੈਚ ਕਰਨਾ, ਚੈਸਟ ਓਪਨਰ ਕਹਿ ਦਿੰਦੇ ਆ। ਇੱਥੇ ਹੱਥ ਰੱਖ ਕੇ ਆਪਾਂ ਪੰਦਰਾਂ ਵਾਰੀ ਇਹ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਕਸਰਤ ਤਾਂ ਸੌਖੀ ਆ, ਇਸ ਤੇ ਤਾਂ ਤੁਸੀਂ ਦੋ ਤਿੰਨ ਸੈੱਟ ਲਾ ਹੀ ਲਿਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਿਆ ਤੁਹਾਡਾ ਆਰਮ ਦਾ, ਇਹ ਹੋ ਗਿਆ ਤੁਹਾਡਾ ਚੈਸਟ ਦਾ ਸਟ੍ਰੈਚ, ਜਿਸ ਦੇ ਵਿੱਚ ਆਪਾਂ ਚੈਸਟ ਓਪਨ ਕਰਾਂਗੇ ਤਾਂ ਹੀ ਆ ਮਸਲ ਰਿਲੈਕਸ ਹੋਣਗੇ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਇਸ ਦੇ ਵਿੱਚ ਆਪਾਂ ਕੀ ਕਰਨਾ? ਆਪਾਂ ਆਪਦੇ ਇਸ ਹੱਥ ਨਾਲ ਇਸ ਜਗ੍ਹਾ ਤੋਂ ਜਿਹੜੇ ਆਪਣੇ ਐਕਸਿਲਾ ਦੇ, ਮਤਲਬ ਜਿਹੜੇ ਆਪਣੇ ਕੱਛ ਵਾਲੀਆਂ ਮਾਸਪੇਸ਼ੀਆਂ ਨੇ, ਇਹਨਾਂ ਨੂੰ ਫੜ ਲੈਣਾ ਔਰ ਇੱਥੋਂ ਜਿੱਥੇ ਇਹ ਜੁੜਦੀਆਂ ਨੇ ਆ ਕੇ ਇਸ ਜਗ੍ਹਾ ਤੇ ਜਿਹੜੀ ਮਾਸ ਆਪਣਾ ਢਿੱਲਾ ਹੋਇਆ, ਇੱਥੋਂ ਫੜ ਕੇ ਆਪਾਂ ਉੱਪਰ ਜਾਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਫਿਰ ਆਪਾਂ ਇਸ ਸਾਈਡ ਫੜਾਂਗੇ, ਫਿਰ ਉੱਪਰ ਦੇਖੋ ਧਿਆਨ ਨਾਲ, ਇੱਕ, ਦੋ, ਧਿਆਨ ਨਾਲ ਦੇਖੋ ਕਿੱਥੋਂ ਫੜਿਆ, ਦਿਖਾਇਆ ਜਾਵੇ। ਆਹ ਦੇਖੋ, ਇੱਥੋਂ ਇੱਥੋਂ ਫੜਨਾ, ਇੱਥੋਂ ਆਪਣੀ ਕੱਛ ਹੈ ਨਾ, ਇੱਥੋਂ ਫੜਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਇੱਕ ਇੱਕ ਸੈੱਟ ਲਾਓ। ਇਹ ਨਹੀਂ ਵੀ ਤੁਸੀਂ ਸਾਰੀ ਉਮਰ ਇੱਕ ਇੱਕ ਹੀ ਕਰ ਰਹੇ ਹੋ, ਹੌਲੀ ਹੌਲੀ ਤੁਸੀਂ ਜਦੋਂ ਹਫ਼ਤਾ ਹੋ ਗਿਆ ਇਸ ਦੇ ਤਿੰਨ ਤਿੰਨ ਦੋ ਦੋ ਸੈੱਟ ਆਪਣੇ ਆਪ ਆਪ ਦੇ ਅਕੋਰਡਿੰਗ ਜਿੰਨੀ ਤੁਹਾਡੀ ਸਮਰੱਥਾ ਹੈ ਵਧਾ ਦਿਓ। ਸੋ ਹੁਣ ਵਧਦੇ ਹਾਂ ਲਾਸਟ ਕਸਰਤ ਵੱਲ, ਜਿਸ ਦੇ ਵਿੱਚ ਆਪਾਂ ਦੋਨੇ ਬਾਹਾਂ ਆਪਣੀਆਂ ਜੋੜ ਕੇ ਰੱਖਣੀਆਂ ਨੇ ਔਰ ਇਦਾਂ ਹੱਥ ਵੀ ਔਰ ਉੱਪਰ ਥੱਲੇ ਕਰਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਿਆ ਇੱਕ ਡਾਇਰੈਕਸ਼ਨ 'ਚ। ਹੁਣ ਆਪਾਂ ਇਹੀ ਹੱਥ ਇੱਧਰ ਲੈ ਜਾਣੇ ਆ ਇੱਥੇ, ਇੱਕ, ਦੋ, ਤਿੰਨ, ਗਰਦਨ ਸਿੱਧੀ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਇਹ ਹੋ ਗਿਆ ਦੂਸਰੀ ਡਾਇਰੈਕਸ਼ਨ 'ਚ। ਹੁਣ ਤੀਸਰੀ 'ਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈ ਤੁਹਾਡੀ ਕਸਰਤਾਂ। ਉਮੀਦ ਕਰਦਾ ਸਾਰੀਆਂ ਕਸਰਤਾਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ ਔਰ ਸੌਖੀਆਂ ਵੀ ਲੱਗੀਆਂ ਹੋਣਗੀਆਂ। ਇਹ ਕਸਰਤਾਂ ਤੁਸੀਂ ਆਪਣੀ ਰਸੋਈ ਦੇ ਵਿੱਚ, ਆਪਣੇ ਘਰ ਦੇ ਵਿੱਚ, ਕਿਸੇ ਵੀ ਜਗ੍ਹਾ ਤੁਸੀਂ ਕਰ ਸਕਦੇ ਹੋ ਔਰ ਇਹ ਕਸਰਤਾਂ ਤੁਹਾਨੂੰ ਦਸ ਦਿਨਾਂ ਦੇ ਵਿੱਚ ਵਿੱਚ ਇਸ ਦਾ ਰਿਜ਼ਲਟ ਤੁਹਾਨੂੰ ਦੱਸਣਗੀਆਂ ਹੀ ਦੱਸਣਗੀਆਂ। ਤੁਸੀਂ ਇੰਚੀ ਟੇਪ ਲਓ, ਉਸ ਦੇ ਨਾਲ ਮਾਰਕ ਕਰ ਲਓ ਵੀ ਇਹ ਜਗ੍ਹਾ ਤੁਹਾਡੀ ਕਿੰਨੀ ਇਸ ਦਾ ਡਾਇਆਮੀਟਰ ਬਣਦਾ ਔਰ ਦਸ ਦਿਨਾਂ ਬਾਅਦ ਤੁਸੀਂ ਮੇਜਰ ਕਰਿਓ, ਇਸ ਦਾ ਤੁਸੀਂ ਹੰਡਰਡ ਪਰਸੈਂਟ ਰਿਜ਼ਲਟ ਤੁਹਾਡੇ ਸਾਹਮਣੇ ਨਿਕਲ ਕੇ ਆਏਗਾ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਨੂੰ ਆਪਦੇ ਪਿੰਡ ਦਾ ਨਾਂ ਜ਼ਰੂਰ ਦੱਸ ਕੇ ਜਾਇਓ ਔਰ ਅਗਰ ਤੁਸੀਂ ਕਿਸੇ ਹੋਰ ਔਰ ਅਗਰ ਤੁਸੀਂ ਸਾਡੇ ਪੁਰਾਣੇ ਸਬਸਕ੍ਰਾਈਬਰ ਹੋ ਤਾਂ ਵੀ ਸਾਨੂੰ ਆਪਣੇ ਪਿੰਡ ਦਾ ਨਾਂ ਜ਼ਰੂਰ ਦੱਸਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।